ਭੂਆ, ਕੀ ਗੱਲ ਹੋ ਗਈ ਮਾਨ ਸਾਹਬ? ਸਾਡਾ ਘਰ, ਸਾਡੀ ਪੌੜੀ, ਸਾਡਾ ਹੀ ਝਾੜੂ, ਕੀ ਗੱਲ, ਕਿੱਧਰ ਨੂੰ? ਨਾ ਕੀ ਗੱਲ ਹੋ ਗਈ ਉਹ ਤੈਨੂੰ ਸਾਲਿਆ ਹਲੇ ਸਮਝ ਨਹੀਂ ਆਇਆ? ਅਸੀਂ ਤਾਂ ਘਰੇ ਆ ਕੇ ਫੇਰ ਜਾਈਦਾ। ਵਿਹੜਾ ਤਾਂ ਵਿਹੜਾ, ਹੁਣ ਜਾਂਦਾ ਹੋਇਆ ਕੋਟੇ ਤੇ ਵੀ ਫੇਰ ਕੇ ਜਾਊਂ। ਉਹ ਮਰਜ਼ੀ ਆ ਮਾਨ ਸਾਹਬ ਤੁਹਾਡੀ, ਸਾਲਾ ਛੱਡ ਦੋ ਇੱਕ ਅੱਧਾ ਖੂੰਜਾ, ਅਸੀਂ ਵੀ ਸਹੁੰ ਖਾਣ ਜੋਗੇ ਰਹਿ ਜਾਈਏ। ਨਾਲੇ ਆ ਝਾੜੂ ਦੇ ਜਾ ਪਤੰਦਰਾ, ਸਿੰਮੋ ਲੜੂ ਮੇਰੇ ਨਾਲ, ਸਾਡੇ ਤਾਂ ਝਾੜੂ ਵੀ ਇੱਕੋ ਹੀ ਆ। ਓਏ ਆਹੋ ਆਹੋ, ਮੈਨੂੰ ਪਤਾ ਸਾਲਿਆ ਇੱਕੋ ਹੀ ਝਾੜੂ ਆ ਤੁਹਾਡੇ, ਉਹ ਵੀ ਚੋਰੀ ਦਾ ਚੱਕੀ ਬੈਠੇ ਹੋ ਸਾਲਿਓ। ਇਹ ਤਾਂ ਜਿਹੜਾ ਵੋਟਾਂ ਟਾਈਮ ਅਸੀਂ ਵੰਡੇ ਸੀ, ਉਹ ਝਾੜੂ ਆ ਸਾਲਿਆ, ਮੋਹਰ ਲੱਗੀ ਹੋਈ ਆ ਉੱਤੇ ਸਾਡੀ, ਮੈਂ ਤਾਂ ਤਾਂ ਚੱਕਣ ਆਇਆ ਸੀ। ਮਰਜ਼ੀ ਆ ਮਾਨ ਸਾਹਬ ਤੁਹਾਡੀ, ਹੁਣ ਦੇਖ ਲਓ ਬਾਹਲਾ ਧੱਕਾ ਕਰ ਗਏ ਤੁਸੀਂ, ਹੁਣ ਤਾਂ ਝਾੜੂ ਹੀ ਝਾੜੂ ਹੋ ਗਿਆ ਪੂਰੇ ਪੰਜਾਬ 'ਚ। ਹੁਣ ਇੱਕ ਝਾੜੂ ਨਾਲ ਦੱਸ ਤੁਹਾਨੂੰ ਕੀ ਫਰਕ ਪੈਣਾ ਸੀ? ਉਹ ਫਰਕ ਕਿਉਂ ਨਹੀਂ ਪੈਂਦਾ ਸਾਲਿਆ, ਸਮਝਾਉਣ ਆਇਆ ਤੈਨੂੰ, ਸਿੱਖ ਲੈ ਕੁਛ। ਜਿਵੇਂ ਪੰਜਾਬ 'ਚ ਹੁਣ ਝਾੜੂ ਹੀ ਝਾੜੂ ਹੋਈ ਆ, ਕਿਸੇ ਟਾਈਮ ਤੱਕੜੀ ਤੱਕੜੀ ਹੁੰਦੀ ਸੀ ਸਾਲਿਓ, ਤੁਸੀਂ ਸਹੀ ਨਹੀਂ ਤੋਲਿਆ।
Subscribe now and press the bell icon. Never miss an update.